ਅੱਜ ਅਸੀਂ jago ਤੇ ਜਾ ਰਹੇ ਸੀ ਜੀ, ਤੇ ਮੈਂ ਇਹਨਾਂ ਨੂੰ ਕਿਹਾ ਮੈਂ ਤਿਆਰ ਹੋ ਕੇ ਆਉਣਾ, ਤੇ ਸੱਚਮੁੱਚ ਹੀ ਇਹ ਮੈਨੂੰ ਲੈ ਗਏ। ਤੇ ਮੈਂ ਤਿਆਰ ਤਾਂ ਹੋ ਆਈ ਸੀ ਜੀ, ਪਰ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਆਇਆ। ਵਿਆਹ ਤੋਂ ਬਾਅਦ ਮੈਂ ਦੂਜੀ ਵਾਰ ਮੇਕਅਪ ਕਰਾਇਆ ਸੀ, ਤੇ ਵਿਆਹ ਵੇਲੇ ਵੀ ਮੈਂ ਥੋੜ੍ਹਾ ਥੋੜ੍ਹਾ ਮੇਕਅਪ ਲਹਾਤਾ ਸੀ, ਤੇ ਅੱਜ ਵੀ ਮੈਨੂੰ ਇਹ ਲੱਗ ਰਿਹਾ ਸੀਗਾ ਵੀ ਮੈਨੂੰ ਲਾਉਣਾ ਹੀ ਪਊਗਾ, ਤੇ ਮੇਰੇ ਹੱਥਾਂ ਨਾਲ ਹੀ ਲੱਗ ਰਿਹਾ ਸੀ, ਤੇ ਇੰਨੀ ਜ਼ਿਆਦਾ ਇਰੀਟੇਸ਼ਨ ਹੋ ਰਹੀ ਸੀ ਮੈਨੂੰ। ਮੈਂ ਕਿਹਾ ਨਹੀਂ ਨਹੀਂ, ਮੈਂ ਤਾਂ ਲਾ ਕੇ ਰਹੂੰ। ਤੇ
ਮੈਂ ਬਹੁਤ ਮਿੰਨਤਾਂ ਕਰੀਆਂ ਦੋਸਤੋ ਇਹਦੀਆਂ ਵੀ ਰੱਖ ਲਾ ਮੇਕਅਪ, ਉਹ ਸੋਹਣੀ ਲੱਗਦੀ ਆ, ਰੱਖ ਲਾ ਰੱਖ ਲਾ, ਪਰ ਇਹਨੇ ਮਾਂ ਦੀ ਧੀ ਨੇ ਚੱਕੀ ਫੇਸ ਵਾਸ਼ ਤੇ ਮਲ ਕੇ ਮੂੰਹ ਤੇ ਸਾਰਾ ਮੇਕਅਪ ਲਾਹ ਤਾ। ਦੋ ਤਿੰਨ ਵਾਰੀ ਫੇਸ ਵਾਸ਼ ਮਛਲੀ। ਬੜੀ ਸੋਹਣੀ ਉਹਨਾਂ ਨੇ ਚੁੰਨੀ ਚੰਨੀ ਦੇ ਕੇ ਹੇਅਰ ਸਟਾਈਲ ਬਣਾ ਕੇ ਤਿਆਰ ਕਰਿਆ ਸੀ। ਸਾਰੀ ਚੁੰਨੀ ਚੰਨੀ ਜੀ ਭਿਉਂ ਲਈ ਤੇ ਗਿੱਲਾ ਕਰ ਲਿਆ, ਮਤਲਬ ਦੁਬਾਰੇ ਫੇਰ ਪਿੰਨਾ ਪੁੰਨਾ ਲਾਉਂਦੀ ਫਿਰੀ ਕਿਧਰੇ, ਹਨਾ ਵੀ। ਮਤਲਬ ਬਹੁਤ ਉਧਰੋਂ ਟਾਈਮ ਥੋੜ੍ਹਾ ਰਹਿ ਗਿਆ ਸੀ, ਅੱਧਾ ਪੌਣਾ ਘੰਟਾ ਰਹਿ ਗਿਆ ਸੀਗਾ ਚੱਲਣ 'ਚ। ਅਸੀਂ ਸਾਰੇ ਵੇਟ ਕਰ ਰਹੇ ਸੀ ਤੇ ਮੈਂ ਹਾਲੇ ਕੱਪੜੇ ਵੀ ਨਹੀਂ ਪਾਏ ਸੀ, ਨਾ ਡੈਵੀ ਤਿਆਰ ਹੋਇਆ ਸੀ,
ਕਿਉਂਕਿ ਇਹ ਫੇਸ ਵਾਸ਼ ਨਾਲ ਤਾਂ ਲਹਿ ਹੀ ਨਹੀਂ ਰਿਹਾ ਸੀ ਜੀ। ਤੇ ਫਿਰ ਜਿਹੜਾ ਘਰ ਵਿੱਚ ਬਣਾਇਆ ਸੀਗਾ ਆਪਾਂ ਤੇ ਉਹ ਲਾਇਆ, ਤੇ ਉਹਦੇ ਨਾਲ ਮਸਾਂ ਮਸਾਂ ਸਾਰਾ ਕੁਛ ਲਿਆ। ਫਿਰ ਵੀ ਮੈਨੂੰ ਲੱਗ ਰਿਹਾ ਸੀ ਵੀ ਹਜੇ ਵੀ ਫੇਸ ਮੈਂ ਖਰਾਬ ਕਰ ਲਿਆ, ਕਿਉਂਕਿ ਜਿਹੜੀ ਨੈਚੁਰਲ ਬਿਊਟੀ ਆ ਉਹ ਕਿਤੇ ਵੀ ਆਪਾਂ ਮੇਕਅਪ ਮਤਲਬ ਲਾ ਕੇ ਨਹੀਂ ਪਾ ਸਕਦੇ। ਜਿੰਨਾ ਮੇਰਾ ਐਕਸਪੀਰੀਅੰਸ ਹੈ, ਹੋਰ ਤਾਂ ਮਤਲਬ ਵੀ ਸਾਰੇ ਕਰਦੇ ਨੇ ਜਾਂ ਵਧੀਆ ਲੱਗਦਾ ਗਾ।
ਉੱਤੋਂ ਦੋਸਤੋ ਠੰਡੇ ਠੰਡੇ ਪਾਣੀ ਨਾਲ ਮੂੰਹ ਧੋਈ ਜਾਵੇ। ਹਾਰ ਕੇ ਮੈਂ ਤੱਤੇ ਪਾਣੀ ਦਾ ਲਿਆਂਦਾ ਜੱਗ, ਮੈਂ ਤੂੰ ਨਾ ਬਿਮਾਰ ਹੋ ਜੀ ਬਾਬਾ ਗੁਰੂ ਕਿਤੇ ਹੋਰ ਕੰਮ ਵਧਾ ਦੇ। ਤੇ ਨਾਲੇ 3-4 ਦਿਨ ਪਹਿਲਾਂ ਰੈਗੂਲਰ ਇਹਨੇ ਵਧੀਆ ਪੈਕ ਪੂਕ ਲਾਏ ਬਣਾ ਕੇ ਬੇਸਣ ਦੇ, ਬੜਾ ਸੋਹਣਾ ਰੰਗ ਹੋ ਗਿਆ ਸੀਗਾ ਗੋਰਾ ਗੋਰਾ, ਪਰ ਮੇਕਅਪ ਨੇ ਇਹਦੀ ਜਮਾਂ ਹੀ ਕਹਿੰਦੀ ਮੇਰੀ ਤਾਂ ਜਾੜੀ ਕੱਢਤੀ। ਤੇ
ਤੇ ਹੋਰ ਜੀ ਖਰਾਬ ਹੀ ਹੋ ਗਿਆ, ਮਤਲਬ ਵੀ ਫਿੰਸੀਆਂ ਵਾਂਗੂ ਬਾਹਰ ਜੇ ਕੱਢਤਾ, ਪਤਾ ਨਹੀਂ ਕਿ ਜਦੋਂ ਕਿਤੇ ਲਾਇਆ ਨਾ ਹੋਵੇ ਤਾਂ ਉਹਦੇ ਨਾਲ ਰਿਐਕਸ਼ਨ ਵੀ ਹੋ ਜਾਂਦਾ ਗਾ। ਤੇ ਇੱਧਰ ਡੈਵੀ ਤੇ ਇਹਦੇ ਪਾਪਾ ਵੀ ਹੋਣ ਲੱਗ ਗਏ ਸੀ ਜੀ ਤਿਆਰ, ਤੇ ਮੈਂ ਵੀ ਮਸਾਂ ਬਸ ਮੈਂ ਕੁਛ ਵੀ ਨਹੀਂ ਲਾਇਆ, ਇੰਨਾ ਜ਼ਿਆਦਾ ਮੂਡ ਖਰਾਬ ਹੋਇਆ। ਮੈਂ ਕਿਹਾ ਇਹ ਤੋਂ ਵਧੀਆ ਤਾਂ ਮੈਂ ਖੁਦ ਹੀ ਤਿਆਰ ਹੋ ਲੈਂਦੀ। ਫਿਰ ਜਿਵੇਂ ਜੇ ਬਸ ਤਿਆਰ ਹੋਇਆ ਗਿਆ ਉਵੇਂ ਜੇ ਬਸ ਮੈਂ ਕਾਹਲ ਕਾਹਲ 'ਚ ਹੋ ਗਈ। ਫਿਰ ਮੈਂ ਡੈਵੀ ਨੂੰ ਵੀ ਰੈਡੀ ਕੀਤਾ।
ਐਂ ਕਰਦੀ ਗਈ ਰਮਨ ਤਾਂ ਸਾਰੇ ਰਾਹ, ਕਹਿੰਦੀ ਸ਼ੁਕਰ ਆ ਕੰਨ ਖੁੱਲ੍ਹ ਗਏ, ਤੋਂ ਬਾਅਦ ਮੇਕਅਪ ਨਹੀਂ ਕਰਾਉਂਦੇ। ਤੇ ਇੱਥੇ ਦੋਸਤ ਭੈਣ ਵੀ ਆਈ ਹੋਈ ਸੀ ਤੇ ਮਤਲਬ ਉੱਧਰੋਂ ਉਹ ਫੋਨ 'ਤੇ ਫੋਨ ਕਰੀ ਜਾਂਦੇ ਸੀ, ਕਹਿੰਦੇ ਆ ਜਾਓ ਛੇਤੀ। ਤੇ ਡੈਵੀ ਨੇ ਦੇਖੋ ਦੋਸਤੋ ਕਿੱਡੀ ਸੋਹਣੀ ਪੱਗ ਬੰਨੀ। ਮੈਂ ਇਹਨੂੰ ਡੈਵੀ ਨੂੰ ਕਿਹਾ ਵੀ ਸੀ, ਮੈਂ ਕਿਹਾ ਤੂੰ ਵਾਲ ਕਟਾ ਲਾ, ਵਾਲ ਕਟਾ ਲਾ, ਕਹਿੰਦਾ ਪਾਪਾ ਮੈਂ ਤਾਂ ਪੱਗ ਬੰਨ੍ਹ ਕੇ ਜਾਊਂਗਾ, ਵਾਲ ਨਹੀਂ ਕਟਾਉਂਦਾ।
ਤੇ ਇੱਧਰ ਦੋਨੇ ਪਿਓ ਪੁੱਤ ਹੋ ਗਏ ਸੀ ਤਿਆਰ, ਤੇ ਮੈਂ ਭੈਣ ਨਾਲ ਗੱਲਾਂ ਕਰ ਰਹੀ ਸੀ, ਮੈਨੂੰ ਕਹਿ ਰਹੀ ਸੀ ਵੀ ਲੇਟ ਤਾਂ ਪਹਿਲੀ ਹੀ, ਚੱਲ ਚੱਲ ਪਾ ਹੁਣ ਛੇਤੀ ਛੇਤੀ। ਤੇ ਫਿਰ ਅਸੀਂ ਛੇਤੀ ਛੇਤੀ ਸਾਰੇ ਬੈਠੇ, ਨਾਲ ਬੱਬੂ ਵੀ ਗਿਆ ਸੀ ਜੀ ਸਾਡਾ, ਮੇਰਾ ਦਿਓਰ ਜੀ। ਤੇ ਇੱਧਰ ਅਸੀਂ ਬੈਠ ਕੇ ਫਿਰ ਪਾਤੇ ਸੀ ਜੀ ਚਾਲੇ ਵਿਆਹ ਨੂੰ, ਤੇ ਅਸੀਂ ਇੱਥੇ ਪਹੁੰਚ ਗਏ ਸੀ ਜੀ ਜਿੱਥੇ ਸਾਰਿਆਂ ਨੇ ਇਕੱਠੇ ਹੋ ਕੇ ਜਾਣਾ ਸੀ। ਤੇ ਇੱਧਰ ਦੇਖੋ ਤੁਸੀਂ ਛੋਟੀਆਂ ਛੋਟੀਆਂ ਮਤਲਬ ਆਪਣੀਆਂ ਪਿਆਰੀਆਂ ਜਿਹੀਆਂ ਕੁੜੀਆਂ ਕਿੰਨੀਆਂ ਵਧੀਆ ਤਿਆਰ ਹੋਈਆਂ ਨੇਗੀਆਂ, ਪੂਰੇ ਲਹਿੰਗੇ ਲੂੰਗੇ ਪਾ ਕੇ। ਇਹਨਾਂ ਨੇ ਵੀ ਪੂਰੀ ਟੌਰ ਕੱਢ ਰੱਖੀ ਸੀਗੀ, ਤੇ ਇਹਨੇ ਵੀ ਬਹੁਤ ਵਧੀਆ ਮਿਲੀਆਂ ਸਾਨੂੰ।
ਜਸ਼ਮਨ ਤੇ ਨੂਰ ਦੋਸਤੋ ਇਹ ਡੈਵੀ ਵਰਗੇ ਸਾਰੇ ਇਕੱਠੇ ਹੀ ਪੜ੍ਹਦੇ ਨੇ ਇੱਕ ਸਕੂਲ 'ਚ, ਤੇ ਬਹੁਤ ਮੂੰਹ ਕਰਦੀਆਂ ਨੇ ਜੀ ਬੱਚੀਆਂ।
ਹਾਂਜੀ
ਤੇ ਬਾਕੀ ਦੋਸਤੋ ਹੁਣ ਪਹੁੰਚ ਗਏ ਸੀ ਜੀ ਅਸੀਂ ਗੱਗੂ ਕੇ ਘਰੇ, ਤੇ ਇੱਥੇ ਫਿਰ ਇਹਨਾਂ ਨੇ ਫੋਟੋਆਂ ਫੂਟੋਆਂ ਕਰਾਈਆਂ ਜੀ ਭਰਜਾਈਆਂ ਨੇ, ਤੇ ਬੱਚਿਆਂ ਨੂੰ ਵੀ ਬੜਾ ਚਾਅ ਸੀ ਵੀ ਚੱਲਣ ਲੱਗੇ ਆ। ਤੇ ਆਹ ਦੇਖੋ ਇੱਧਰ ਚੋਬਰ ਵੀ ਪੂਰੀ ਟੌਰ ਕੱਢੀ ਫਿਰਦੇ ਆ। ਤੇ ਫਿਰ ਅਸੀਂ ਜੀ ਇੱਥੋਂ ਸਾਰਿਆਂ ਨੇ ਇਕੱਠਿਆਂ ਨੇ ਮਾਰੇ ਕਾਰਿਆਂ ਦੇ ਗੱਡੀਆਂ ਦੇ ਸੈਲਫ ਤੇ ਪਾ ਤੇ ਸੀ ਜੀ ਚਾਲੇ jago ਵਾਲੇ ਘਰ ਕੰਨੀ ਨੂੰ। ਤੇ
ਹਾਂਜੀ, ਤੇ ਮੈਂ ਕਹਿ ਰਹੀ ਸੀ ਚਲੋ ਚਲੋ ਫਿਰ ਚੱਲੀਏ ਹੁਣ, ਕਿਉਂਕਿ ਲੇਟ ਬਹੁਤ ਹੋ ਗਏ ਸੀ। ਤੇ ਉਹ ਵੀ ਕਹਿ ਰਹੀ ਸੀ ਵੀ ਤੁਸੀਂ ਜਲਦੀ ਆਇਓ, ਤੇ ਪਰ ਅਸੀਂ ਤਾਂ ਸਾਰੇ ਮਤਲਬ ਇਕੱਠੇ ਹੁੰਦੇ ਹੁੰਦੇ ਟਾਈਮ ਬਹੁਤ ਲੱਗ ਗਿਆ ਸੀ। ਤਾਂ ਇੱਥੇ ਡੈਵੀ ਕਹਿੰਦਾ ਚਲੋ ਮੈਂ ਪਿੱਛੇ ਬਹਿ ਜਾਂਦਾ। ਮੈਂ ਇਹਨੂੰ ਕਿਹਾ ਬੇਟਾ ਤੁਸੀਂ ਪਿੱਛੇ ਹੀ ਬੈਠਿਆ ਕਰੋ, ਪਰ ਇਹ ਜਿੱਦ ਕਰਦਾ ਹੁੰਦਾ ਡੈਵੀ ਵੀ ਨਹੀਂ ਨਹੀਂ ਮੈਂ ਤਾਂ ਮੂਹਰੇ ਬੈਠਣਾ। ਤੇ ਇੱਧਰ ਮੈਂ ਕਹਿ ਰਹੀ ਸੀ ਵੀ ਆਹ ਘੱਗਰਾ ਲੈ ਕੇ ਤੁਰ ਪੂੰਗੀ ਮੈਂ, ਕਦੇ ਊਂ ਹੀ ਨਾ ਉੱਥੇ ਲੋਟਣੀਆਂ ਖਾਂਦੀ ਫਿਰਾਂ, ਕਿਉਂਕਿ ਹੈਵੀ ਬਹੁਤ ਸੀਗਾ।
ਤੇ ਇੱਧਰ ਮੈਂ ਇਹਨੂੰ ਕਿਹਾ, ਮੈਂ ਕਿਹਾ ਮੇਰੀ ਵੀ ਵੀਡੀਓ ਬਣਾ ਦੇ, ਮੇਰੀ ਵੀ ਟੌਰ ਦੇਖ ਲਓ ਕੋਈ, ਆਪ ਨੂੰ ਦਿਖਾਈ ਜਾਂਦੇ ਹੋ। ਮੈਂ ਵੀ ਚਿੱਟਾ ਕੁੜਤਾ ਪਜਾਮਾ ਪ੍ਰੈਸ ਕਰਕੇ ਪੂਰਾ ਘੈਂਟ ਬਣਾ ਕੇ ਪਾਇਆ ਸੀ। ਤੇ ਇੱਥੇ ਸਾਰੇ ਇਕੱਠੇ ਹੋ ਗਏ ਸੀ ਦੋਸਤੋ, ਕਿਉਂਕਿ ਇਹ ਤੋਂ ਬਾਅਦ ਟਰੈਕਟਰ ਲੈ ਕੇ ਆਉਣਾ ਸੀ ਉਹਨਾਂ ਨੇ ਮੂਹਰੇ, ਤੇ ਫਿਰ ਟਰੈਕਟਰ 'ਤੇ ਜਾਣਾ ਸੀਗਾ ਜੀ ਹੈ ਨਾ, ਅੱਗੇ ਅੱਗੇ ਲਾ ਕੇ। ਇੱਥੇ ਸਾਰੇ ਜਣੇ ਇੱਕ ਵਾਰੀ ਇਕੱਠੇ ਹੋ ਗਏ ਤੇ ਰਮਨ ਨਾਲ ਮਤਲਬ ਫੋਟੋਆਂ ਵਗੈਰਾ ਕਰਾਈਆਂ।
ਹਾਂਜੀ, ਹੋਰ ਵੀ ਸਾਰੇ ਮਤਲਬ ਜਿਹੜੇ ਰਿਸ਼ਤੇਦਾਰ ਸੀ ਇਕੱਠੇ ਹੋ ਗਏ ਸੀਗੇ ਇੱਥੇ ਆ ਕੇ। ਤੇ ਇੱਥੇ ਅਸੀਂ ਪਹੁੰਚ ਗਏ ਸੀ ਜੀ।
ਤੇ ਇਹ ਤੋਂ ਬਾਅਦ ਦੋਸਤੋ ਹਾਂਜੀ ਪਹੁੰਚ ਗਏ ਸੀਗੇ।
ਉਧਰ ਉਹ ਵੀਡੀਓ ਬਣਾਈ ਜਾਂਦੇ ਆ।
ਆਹ ਦੇਖੋ ਬਿਲਕੁਲ ਗਲੀਆਂ ਸਾਫ਼ ਕਰਨ ਦੀ ਲੋੜ ਨਹੀਂ ਪੈਣੀ ਦਾਦਕਿਆਂ ਨੂੰ, ਗਲੀਆਂ ਸਾਫ਼ ਕਰਨ ਦੀ ਲੋੜ ਨਹੀਂ ਪੈਣੀ ਹਨਾ।
ਜਾਉਂਗੀਆਂ ਜਾਉਂਗੀਆਂ ਤੜਕੇ ਗੋਹੇ ਦਾ ਬੱਠਲ ਚੱਕਣਾ ਨੀ, ਕਿੱਥੇ ਜਾਉਂਗੀਆਂ, ਕਿੱਥੇ ਜਾਉਂਗੀਆਂ, ਤੜਕੇ ਪੈਣਾ ਗੋਹੇ ਦਾ ਬੱਠਲ ਚੱਕਣਾ।
ਤੇ ਲਓ ਜੀ ਇੱਥੇ ਨਾਨਕੇ ਮੇਲ ਨੇ ਗਾਏ ਗੀਤ, ਉਹ ਇਹਨਾਂ ਤੋਂ ਪਾਰਟ ਮਿਸ ਹੋ ਗਿਆ ਕਿਉਂਕਿ ਇਹ ਗੱਡੀਆਂ ਲਿਆਉਣ ਲੱਗ ਗਏ ਸੀਗੇ। ਬਹੁਤ ਸਾਰੇ ਗੀਤ ਗਾਏ ਜੀ ਸਾਰਿਆਂ ਨੇ, ਸਾਰੇ ਨੱਚਦੇ ਆ ਰਹੇ ਸੀ।
ਤੇ ਸਾਡੀਆਂ ਬੱਚੀਆਂ ਦੇਖੋ ਦੋਸਤੋ ਕਿੱਡੀਆਂ ਸੋਹਣੀਆਂ ਨੱਚਦੀਆਂ ਜਸ਼ਮਨ ਵਰਗੀਆਂ। ਤੇ ਆਹ ਲਓ ਜੀ ਆਪਾਂ ਪਹੁੰਚ ਗਏ jago ਵਾਲੇ ਵਿਆਹ ਵਾਲੇ ਘਰੇ।
ਹਾਂਜੀ, ਨਾਨਕਾ ਦਾਦਕਾ ਮੇਲ ਸਾਰਾ ਇਕੱਠਾ ਹੋ ਗਿਆ ਸੀ ਜੀ।
ਤੇ
ਤੇ ਇੱਥੇ ਇੱਕ ਰਸਮ ਹੁੰਦੀ ਹੈਗੀ ਵੀ ਜਿਹੜੀ ਮਤਲਬ ਵੀ ਝੋਲੀ 'ਚ ਪਾਉਂਦੇ ਹੁੰਦੇ ਨੇ ਜੀ ਮਠਿਆਈ ਲੱਡੂ, ਤੇ ਉਹ ਸਾਰਿਆਂ ਨੇ ਪਾਏ ਤੇ ਉਹ ਮੈਨੂੰ ਹੀ ਫੜਾ ਤੇ ਫਿਰ ਸਾਰੇ ਇਕੱਠੇ ਕਰਕੇ ਉਹਨਾਂ ਨੂੰ ਫੜਾਏ।
ਮੈਂ ਆਖਿਆ ਜੀ ਪਰਸ 'ਚ ਪਾ ਲੂਗੀ ਰਮਣੇ, ਲੁਕੋ ਕੇ ਘਰੇ ਜਾ ਕੇ ਖਾ ਲਾਂਗੇ ਬਾਅਦ 'ਚੋਂ। ਤੇ ਇੱਧਰ ਆ ਸਾਡੀ ਭਰਜਾਈ ਦੇਖੋ ਜੀ ਖੱਟੇ ਸੂਟ ਵਾਲੀ, ਕਿਹੜੇ ਲੋਟ ਪਲੇਟ 'ਚ ਧਰੀ ਜਾਂਦੀ ਆ ਗੁਲਾਬ ਜਾਮਣਾ। ਬੜਾ ਪਸੰਦ ਆ ਜੀ ਭਰਜਾਈ ਨੂੰ ਮਿੱਠਾ ਸਾਡੀ ਨੂੰ। ਤੇ ਇੱਥੇ ਫਿਰ ਇਹਨਾਂ ਨੇ ਖਾਧੀਆਂ ਜੀ ਗੁਲਾਬ ਜਾਮਣਾ ਤੇ ਪਕੌੜੇ ਪਕੂੜੇ। ਆ ਬੇਬੇ ਨੇ ਵੀ ਪਲੇਟ ਭਰ ਰੱਖੀ ਸੀ ਜੀ ਪਕੌੜਿਆਂ ਵਾਲੀ। ਇਹ ਤੋਂ ਬਾਅਦ ਜੀ ਫਿਰ ਕਰਵਾਈਆਂ ਫੋਟੋਆਂ, ਬਹੁਤ ਸਾਰੇ ਭੈਣ ਭਰਾ ਇਕੱਠੇ ਹੋਏ ਜਿਹੜੇ ਕਹਿੰਦੇ ਸੀ ਅਸੀਂ ਤੁਹਾਡੀਆਂ ਵੀਡੀਓ ਦੇਖਦੇ ਹਾਂ। ਤੇ
ਹਾਂਜੀ, ਤੇ ਬਹੁਤ ਸਕੂਨ ਮਿਲਿਆ ਮਨ ਨੂੰ ਕਿਉਂਕਿ ਸਾਰੇ ਜਦੋਂ ਵਾਰੀ ਵਾਰੀ ਮਿਲ ਰਹੇ ਸੀ, ਬਹੁਤ ਹੀ ਜ਼ਿਆਦਾ ਐਵੇਂ ਕਹਿ ਰਹੇ ਸੀ ਵੀ ਤੁਸੀਂ ਵਧੀਆ ਬਣਾਉਂਦੇ ਹੋ ਵੀਡੀਓ। ਤੇ ਮਤਲਬ ਛੋਟੀ ਛੋਟੀਆਂ ਬੱਚੀਆਂ ਬੱਚੇ ਤੇ ਸਾਰੇ ਭੈਣ ਭਰਾਵਾਂ ਨੇ ਫੋਟੋਆਂ ਕਰਵਾਈਆਂ, ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਜੀ ਵਿਆਹ 'ਚ ਵੀ ਜਾ ਕੇ। ਤੇ ਹੁਣ ਹੋ ਗਿਆ ਸੀ ਜੀ।
ਇਹ ਤੋਂ ਬਾਅਦ ਚਲਾਤਾ ਜੀ ਬਟਨੇ ਵਾਲਾ ਕੰਮ, ਬਟਨਾਂ ਲਾਉਂਦੇ ਹੁੰਦੇ ਰਮਣੇ ਹਨਾ ਬਟਨਾਂ।
ਹਾਂਜੀ, ਅਸੀਂ ਵੀ ਇੱਥੇ ਬਟਨਾਂ ਲਾਇਆ ਜੀ, ਫੋਟੋਆਂ ਕਰਵਾਈਆਂ ਤੇ ਉਸ ਤੋਂ ਬਾਅਦ
ਤੇ ਫਿਰ ਲਿਆ ਕੇ ਦਿੱਤਾ ਜੀ ਮੈਂ ਭਰਜਾਈ ਨੂੰ ਸੱਜ, ਮੈਂ ਕਿਹਾ ਤੂੰ ਹੀ ਤੋੜਨਾ ਭਾਬੀ ਇਹ। ਤੇ ਚੱਕ ਦੀ ਕਰਾ ਵੱਟੇ। ਇੱਧਰ ਨੂਰ ਵਰਗਿਆਂ ਨੂੰ ਵੀ ਬਹੁਤ ਚਾਅ ਸੀ ਜੀ, ਤੇ ਪੂਰੀ jago ਦੀ ਪੂਰੀ ਤਿਆਰੀ ਕਰ ਲਈ ਸੀ jago ਚੱਕਣ ਦੀ।
ਗਾਣੇ ਗੂਣੇ ਭਰ ਲਏ ਸੀ ਜੀ ਜਿੱਪ 'ਚ। ਤੇ ਇੱਧਰ ਭਰਜਾਈ ਦੇਖੋ, ਭਰਜਾਈ ਪੂਰਾ ਆਪਾਂ ਕਹਿੰਦੀ ਮੈਂ ਪਾਸੇ ਹੋ ਜਾਓ, ਮੈਂ ਤੋੜੂਗੀ। ਤੇ ਇੱਧਰ ਜਸ਼ਮਨ ਦੇਖੋ ਜੀ ਸਾਡੀ ਕਿੱਡਾ ਸੋਹਣਾ ਨੱਚੀ ਜਾਂਦੀ ਆ। ਜਸ਼ਮਨ ਬੜਾ ਸੋਹਣਾ ਨੱਚਦੀ ਆ ਰਮਨ, ਹਨਾ?
ਹਾਂਜੀ।
ਤੇ ਇੱਧਰ ਭੋਲੂ ਵੀ ਦੇਖੋ ਜੀ, ਬੇਲੀ ਆਪਣਾ ਮਿੱਤਰ, ਇਹ ਵੀ ਪਹਿਲਾਂ ਪਾਈ ਜਾਂਦਾ ਸੀ ਚੋਬਰ। ਤੇ ਬੱਚਿਆਂ ਨੇ ਵੀ ਬੜਾ ਮਤਲਬ ਚਾਅ ਮਨਾਇਆ। ਇੱਧਰ ਡੈਵੀ ਦੇਖੋ ਕਿਹੜੇ ਲੋਟ ਟਪੂਸੀਆਂ ਮਾਰੀ ਜਾਂਦਾ। ਤੇ ਆਪਾਂ ਵੀ ਭੂਤ ਭੰਗੜਾ ਪਾਇਆ ਜੀ, ਫਿਰ ਆਪਾਂ ਕਿਹੜਾ ਘੱਟ ਸੀ ਕਿਸੇ ਨਾਲੋਂ। ਤੇ ਦੇਖੋ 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 ਦੋਸਤੋ, ਪੂਰਾ ਐਨ ਮਸਤੀ 'ਚ ਸੀ। ਤੇ ਡੈਵੀ ਵੀ ਦੇਖੋ ਕਿਹੜੇ ਲੋਟ ਤੜਫਦਾ ਫਿਰਦਾ, ਛਾਲਾਂ ਮਾਰਦਾ ਫਿਰਦਾ।
ਹਾਂਜੀ, ਤੇ ਡੈਵੀ ਤਾਂ ਬਸ ਕੁਛ ਵੀ ਨਹੀਂ ਖਾਧਾ ਪੀਤਾ, ਬਸ ਨੱਚਣ ਤੇ ਹੀ ਰਹੇ, ਬਸ ਇੱਥੇ ਹੀ ਗੇੜੇ ਖਾਈ ਗਏ, ਕਿਉਂਕਿ ਬੱਚਿਆਂ ਨੂੰ ਤਾਂ ਹੀ ਹੁੰਦਾ ਵੀ ਬਸ ਨੱਚਣਾ ਹੀ ਹੈ।
ਹਾਂ, ਨੱਚਣ ਦਾ ਹੀ ਹੁੰਦਾ ਜੀ ਬੱਚਿਆਂ ਨੂੰ ਤਾਂ ਵੀ ਨੱਚੀਏ ਨੱਚੀਏ ਵਿਆਹ ਤੇ। ਤੇ ਆਹ ਚੱਕੋ ਜੀ, ਚੱਕ ਲਿਆ ਗੋਦੀ 'ਚ ਮਾਮੇ ਨੇ ਫਿਰ, ਤੇ ਭੰਨ ਤੇ ਥੱਲੇ ਕੀ ਹੁੰਦੇ ਦੀਵੇ ਜਿਹੇ ਹਨਾ?
ਹਾਂਜੀ।
ਦੀਵੇ ਜਿਹੇ ਭੰਨ ਤੇ, ਤੇ ਇਹ ਤੋਂ ਬਾਅਦ ਫਿਰ ਲੈ ਗਿਆ ਜੀ ਅੰਦਰ। ਅੰਦਰ ਲਿਜਾ ਕੇ ਤੇ ਫਿਰ ਤਿਆਰ ਹੋ ਕੇ ਹੁਣ ਦੁਬਾਰੇ ਬਾਹਰ ਆਊਗਾ ਜੋ ਉੱਪਰ।
ਬਟਨਾਂ ਲਾਉਂਦੇ ਜੀ ਲੇਟ ਬਹੁਤ ਹੋ ਗਏ ਸੀ, ਕਿਉਂਕਿ ਬਹੁਤ ਜ਼ਿਆਦਾ ਇਕੱਠ ਸੀਗਾ। ਤੇ ਹੁਣ jago ਹੋ ਗਈ ਸੀ ਰੈਡੀ, ਸਾਰੇ ਜਣੇ ਇਕੱਠੇ ਹੋ ਕੇ ਤੇ ਚੱਲ ਪਏ ਸੀ ਜੀ ਬੋਲੀਆਂ ਪਾਉਣ, jago ਦੀ ਰੌਣਕ ਲਾਉਣ। ਤੇ ਹੁਣ ਤੁਸੀਂ ਇੰਜੋਏ ਕਰੋ ਜੀ ਬੋਲੀਆਂ ਜੋ ਕਿ ਸਾਰਿਆਂ ਨੇ ਇਕੱਠੇ ਹੋ ਕੇ ਪਾਈਆਂ।
ਸਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ ਨੀ ਇਹ ਦਿਨ ਸਗਨਾਂ ਦੇ।
ਬੋਲੋ ਨਾਨਕੀਓ ਕੀ ਸੰਗ ਲੈ ਕੇ ਤਿਆਰ,
ਬੋਲੋ ਨਾਨਕੀਓ। ਇਹਨਾਂ ਨਾਨਕੀਆਂ ਦੇ ਮੂੰਹ ਚੋਂ ਵਾਲੇ, ਇਹਨਾਂ ਨਾਨਕੀਆਂ ਦੇ।
ਜਿੰਦਾ ਬਰਫੀ ਨੂੰ ਲਾ ਗਿਆ, ਖਾ ਲੋ ਲੱਡੂ ਪਕੌੜੇ, ਜਿੰਦਾ ਬਰਫੀ। ਅਸੀਂ ਕਿਹੜਾ ਘੱਟ ਸੀ ਫਿਰ, ਅਸੀਂ ਕਿਹਾ ਸਾਡੇ ਪੁੱਤ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ, ਪੂਰਾ ਨੱਚਾਂ ਗਾਵਾਂਗੇ, ਆਪਦੇ ਲੱਡੂ ਸਾਂਭ ਕੇ ਰੱਖ, ਅਸੀਂ ਤਾਂ ਬਰਫੀ ਖਾਵਾਂਗੇ, ਆਪਦੇ ਲੱਡੂ ਸਾਂਭ।
ਤੇ ਲਓ ਜੀ, ਇੱਥੇ ਮੈਂ ਵੀ jago ਚੱਕ ਲਈ ਸੀ, ਕਿਉਂਕਿ ਇਕੱਠ ਬਹੁਤ ਸੀ, ਸਾਰੇ ਵਾਰੋ ਵਾਰੀ ਬੋਲੀਆਂ ਪਾ ਰਹੇ ਸੀ, ਨੱਚ ਰਹੇ ਸੀ, ਸਾਰਿਆਂ ਨੇ ਖੂਬ ਇੰਜੋਏ ਕੀਤਾ। ਤੇ ਹੁਣ ਅਸੀਂ ਘਰ ਵੀ ਵਾਪਸ ਮੁੜਨਾ ਸੀ, ਕਿਉਂਕਿ ਸਵੇਰੇ ਡੈਵੀ ਦਾ ਪੇਪਰ ਸੀਗਾ। ਤੇ ਬਸ ਫਿਰ ਉਸ ਤੋਂ ਬਾਅਦ ਅਸੀਂ ਬਹੁਤ ਜ਼ਿਆਦਾ ਟਾਈਮ ਨਾ ਲਾਉਂਦੇ ਹੋਏ ਮਤਲਬ ਘਰੇ ਵਾਪਸ ਆ ਗਏ ਸੀਗੇ। ਤੇ ਬਹੁਤ ਇੰਜੋਏ ਕੀਤਾ ਵਿਆਹ 'ਚ। ਸੋ ਦੋਸਤੋ, ਜ਼ਰੂਰ ਦੱਸਿਓ vlog ਤੁਹਾਨੂੰ ਕਿਵੇਂ ਲੱਗਿਆ, ਕਿਉਂਕਿ ਹੁਣ ਬਸ ਆਹ ਵੀਰ ਜੀ ਵੀ ਕਹਿ ਰਹੇ ਸੀ ਆਪਾਂ ਸਾਰੇ ਇਕੱਠੇ ਹੀ ਜਾਵਾਂਗੇ, ਕਿਉਂਕਿ ਲੇਟ ਬਹੁਤ ਹੋ ਗਏ ਸੀ, 12-1 ਦਾ ਟਾਈਮ ਹੋ ਗਿਆ ਸੀਗਾ। ਤੇ ਫਿਰ ਅਸੀਂ ਸਾਰੇ ਇਕੱਠੇ ਆਏ। ਤੇ vlog ਮਤਲਬ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਵੇਂ ਲੱਗਿਆ। ਮਤਲਬ ਅਸੀਂ ਕੋਈ ਜ਼ਿਆਦਾ ਇੰਨਾ ਐਕਸਪੀਰੀਅੰਸ ਹੈ ਨਹੀਂ, ਬਸ ਜਿਵੇਂ ਜੇ ਬਣਾਉਣਾ ਹੈ ਉਵੇਂ ਬਣਾਇਆ। ਸੋ ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।